ਸਤਿਗੁਰਾਂ ਨੇ ਸਾਨੂੰ ਦੋਵੇਂ ਪ੍ਰਕਾਰ ਦੇ ਖਜ਼ਾਨੇ ਦਿੱਤੇ ਨੇ, ਸੰਸਾਰਕ ਵੀ ਤੇ ਰੱਬ ਦੇ ਘਰ ਦੀ ਦਾਤ ਵੀ ਦਿੱਤੀ ਹੈ। ਤੇ ਮਨੁੱਖ ਵੀ ਉਹ ਹੀ ਸੰਪੂਰਨ ਹੈ ਜਿਹਦੇ ਕੋਲ ਦੋਵੇਂ ਚੀਜ਼ਾਂ ਹਨ। ਕਿਸੇ ਬੰਦੇ ਦਾ ਅੱਧਾ ਪਾਸਾ ਕੰਮ ਨਾ ਕਰੇ ਤੇ ਕਿੰਨਾ ਦੁੱਖ ਹੁੰਦਾ ਉਹਨੂੰ। ਇੱਕ ਲੱਤ ਬਾਂਹ ਉਹਦੀ ਕੰਮ ਕਰਦੀ ਹੋਵੇ ਤੇ ਇੱਕ ਕਰੇ ਨਾ, ਉਹਦਾ ਜੀਵਨ ਮੁਸ਼ਕਲ ਹੋ ਜਾਂਦਾ। ਇਸੇ ਤਰ੍ਹਾਂ ਸਾਡੀ ਜ਼ਿੰਦਗੀ ਦੇ ਦੋ ਹਿੱਸੇ ਨੇ, ਇੱਕ ਸਰੀਰਕ ਤੇ ਇੱਕ ਆਤਮਿਕ। ਸਰੀਰਕ ਲੋੜਾਂ ਪੂਰੀਆਂ ਕਰ ਲੈਣੀਆਂ ਇਹ ਚੰਗੀ ਗੱਲ ਹੈ। ਸਰੀਰ ਦੀ ਹਿਫਾਜ਼ਤ ਵਾਸਤੇ, ਸਰੀਰ ਦੀ ਲੋੜ ਵਾਸਤੇ ਕੰਮ ਕਰਨਾ ਇਹ ਇੱਕ ਚੰਗੀ ਗੱਲ ਹੈ, ਪਰ ਇਸ ਸਰੀਰ ਦੇ ਆਧਾਰ ਦੇ ਵਿੱਚ, ਇਹਦੇ ਬੇਸ ਦੇ ਵਿੱਚ ਜੋ ਆਤਮਾ ਇਹਨੂੰ ਚਲਾ ਰਹੀ ਹੈ, ਸਾਰੇ ਸਿਸਟਮ ਨੂੰ ਚਲਾ ਰਹੀ ਹੈ, ਉਹਨੂੰ ਭੁੱਲ ਕੇ ਸਿਰਫ ਸਰੀਰਕ ਜੀਵਨ ਵਾਸਤੇ ਜਿਉਣਾ ਇਹ ਇੱਕ ਅਧੂਰਾ ਜੀਵਨ ਹੈ। ਇਹਦੇ ਵਿੱਚ ਸੰਪੂਰਨਤਾ ਨਹੀਂ ਹੈ। ਆਪਾਂ ਰੱਬ ਵਾਲੇ ਪਾਸੇ ਝੁਕ ਕੇ ਕੰਮ ਕਰੀਏ, ਕਿਉਂਕਿ ਉਹ ਦਾਤਾ ਹੈ, ਸਾਰੇ ਕਾਰਜਾਂ ਨੂੰ ਸਵਾਰਨ ਵਾਲਾ ਤੇ ਸਹਾਈ ਹੋਣ ਵਾਲਾ ਹੈ। ਦਾਤਾਂ ਮਨੁੱਖ ਨੂੰ ਉਹਦੀ ਪਰਾਲਬਧ ਦੇ ਮੁਤਾਬਕ, ਉਹ ਤੇ ਕੀਤੇ ਹੋਏ ਕਰਮਾਂ ਦੇ ਪਿਛਲੇ ਹਿਸਾਬ ਦੇ ਮੁਤਾਬਕ ਉਹਦੇ ਹਿੱਸੇ ਵਿੱਚ ਆਉਂਦੇ ਨੇ। ਜਿਵੇਂ ਜਿਵੇਂ ਦੀ ਕਿਸੇ ਨੇ ਭਾਵੇਂ ਆਤਮਿਕ ਤੌਰ ਤੇ ਖਜ਼ਾਨਾ ਹੈ ਤੇ ਭਾਵੇਂ ਸਰੀਰਕ ਤੌਰ ਤੇ ਖਜ਼ਾਨਾ ਹੈ। ਜੋ ਸਾਡਾ ਅਤੀਤ, ਜੋ ਲੰਘਿਆ ਹੋਇਆ ਸਮਾਂ ਹੈ, ਉਹ ਇਹਦੇ ਨਾਲ ਭਵਿੱਖ ਦੇ ਨਾਲ ਬਹੁਤ ਸੰਬੰਧ ਰੱਖਦਾ ਹੈ।